ਜਿਹੜੀ ਮਾੜੀ ਘਟਨਾ ਵਾਪਰੀ ਹੈ ਇਹ ਆ ਪਿਛਲੇ ਹਫਤਾ ਇੱਕ ਹੋ ਗਿਆ ਸਾਨੂੰ 13 ਤਰੀਕ ਤੋਂ ਜਿਹੜੇ ਰੂਜੇ ਹੋਏ ਇਸੇ ਕੰਮ ਤੇ 13 ਤਰੀਕ ਨੂੰ ਜਿਹੜੇ ਮਰਡਰ ਹੁੰਦੇ ਦੋ ਕਤਲ ਹੁੰਦੇ ਨੇ ਤੇ ਜਿਹੜਾ ਮੁੰਡਾ ਇੱਕ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਸੀ ਅੱਜ ਵੀ ਉਹਦੀ ਇਨਫੋਰਮੇਸ਼ਨ ਮਿਲੀ ਹੈ ਵੀ ਉਹਦੀ ਡੈਥ ਹੋ ਗਈ ਤੇ ਜਦੋਂ ਡੈਥ ਹੁੰਦੀ ਹੈ ਪਿੰਡ ਚ ਜਿਹੜਾ ਸਨਾਟਾ ਛਾ ਜਾਂਦਾ ਪਬਲਿਕ ਇਕੱਠੀ ਹੁੰਦੀ ਹੈ ਪੁਲਿਸ ਪ੍ਰਸ਼ਾਸਨ ਆਪਣਾ ਪੰਪਾਂਪਾਰ ਹੋਈ ਪਈ ਹੈ ਤੇ ਅਸੀਂ ਲੋਕਾਂ ਨੂੰ ਫੀਲ ਕਰਦੇ ਆਂ ਵੀ ਸ਼ਾਂਤ ਮਾਈ ਦਾ ਮਾਹੌਲ ਬਣਾ ਰੱਖੋ ਅਸੀਂ ਨਹੀਂ ਕਹਿੰਦੇ ਲੋਕ ਭੜਕਣ ਮਾਹੌਲ ਖਰਾਬ ਹੋਵੇ ਪਰ ਲੇਕਿਨ ਜਿਹੜਾ ਬੰਦਾ ਕੋਈ ਕ੍ਰਾਈਮ ਕਰਦਾ ਕੋਈ ਕਤਲ ਕਰਦਾ ਜਾਂ ਕੋਈ ਮਰਡਰ ਕਰਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਪਹਿਲਾਂ ਬੰਦੇ ਜਿਹੜੇ ਟਰੇਸ ਕਰ ਲੇ ਅੱਜ ਮੈਂ ਐਸਐਚਓ ਸਾਹਿਬ ਨੂੰ ਹੁਣੇ ਕਹਿ ਕੇ ਆਟੇ ਪ੍ਰਸ਼ਾਸਨ ਨੂੰ ਜਿਹੜਾ ਇੱਕ ਦੋ ਬੰਦਾ ਰਹਿੰਦਾ ਸੀ ਉਹ ਵੀ ਕਹਿੰਦੇ ਅਸੀਂ ਜਲਦੀ ਟਰੇਸ ਕਰ ਲਾਂਗੇ ਨੇੜੇ ਲਗੇ ਵੀ ਅਸੀਂ ਸਰਕਾਰ ਨੂੰ ਹੁਣ ਜਿਹੜੀ ਇਹਨਾਂ ਪਰਿਵਾਰਾਂ ਨੂੰ ਕੋਈ ਕੰਪੰਸੀਸ਼ਨ ਦੇਣਾ ਮਾਲੀ ਬਦਤ ਦੇਣੀ ਮਾਲੀ ਸਹਾਇਤਾ ਦੇਣੀ ਜਿਵੇਂ ਉਹਦਣ ਐਸਡੀਐਮ ਨੂੰ ਫਰਿਆਦ ਕੀਤੀ ਸੀ 25-25 ਲੱਖ ਰੁਪਇਆ ਮੁੱਖ ਮੰਤਰੀ ਲੀਫੰਡ ਚੋਂ ਤੇ ਐਸ.ਸੀ.ਐਸ ਟਿਕਟ ਲਾ ਕੇ ਉਧਰੋਂ ਵੀ ਬਣਦਾ ਤੇ ਰੈੱਡ ਕਰਾਫ ਵੀ ਉਧਰੋਂ ਬਣਦਾ ਤੇ ਇੱਕ ਇੱਕ ਪਰਿਵਾਰ ਦੇ ਬੱਚੇ ਨੂੰ ਕਿਸੇ ਨਾ ਕਿਸੇ ਨੂੰ ਨੌਕਰੀ ਮਿਲ ਜੇ ਤਾਂ ਉਹ ਸਾਰੀ ਜਿਹੜੀ ਹੁਣ ਆਪਾਂ ਮਾਲੀ ਸਹਾਇਤਾ ਹੀ ਕਰ ਸਕਦੇ ਹਾਂ ਬੱਚੇ ਤਾਂ ਵਾਪਸ ਨਹੀਂ ਲਿਆ ਸਕਦੇ ਤੇ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਹਾਂ ਵੱਧ ਤੋਂ ਵੱਧ ਪਬਲਿਕ ਲੋਕ ਤੇ ਸਰਕਾਰ ਇਹਨਾਂ ਦੀ ਮਾਲੀ ਸਹਾਇਤਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ ਕਰ ਦੇਣਾ ਸਾਡੀ ਸਾਰੀ ਸਿਟੀ ਦੀ ਟੀਮ ਨਾਲ ਹੀ ਹੈ ਪਰਿਵਾਰਾਂ ਲਈ ਘਰ ਤਾਂ ਨਹੀਂ ਉਹ ਆਪ ਵੀ ਕੁਝ ਜੀ ਤਰ੍ਹਾਂ ਦੀ ਚੀਜ਼ ਰੱਖੇਗੀ ਨਾ ਪਰ ਵੀ ਜਿਹੜਾ ਆਪਾਂ ਡੇਲੀ ਰੁਟੀਨ ਤੇ ਜਿਵੇਂ ਪਿੱਛੇ ਜੋ ਬਹਾਸਾ ਹੋਇਆ ਸੀ ਉਹਨੂੰ ਮਤੇ ਨਜ਼ਰ ਲਾਅ ਐਂਡ ਆਰਡਰ ਨੂੰ ਬਿਗੈਨ ਕਰਦੇ 330 ਇੱਥੇ ਗਾਸ ਲੱਗਦੀ ਹੈ ਤੇ ਹੋਰ ਜਿਹੜੇ ਅਫਸਰ ਤੇ ਐਸਐਚਓ ਪਾਰਟੀ ਪਾਰਟਿਸਪਰ 20 ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੀ ਇਹ ਸਿਚੁਏਸ਼ਨ ਬਿਲਕੁਲ ਅੰਦਰ ਕੰਟਰੋਲ ਹੈ ਜਦਾ ਕਿ ਉਹਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਐ ਇਸ ਪੱਤੇ ਜੋ ਆਲਰੇਡੀ ਸਾਰੇ ਤੇ ਸਾਰੇ ਫੜੇ ਜਾ ਚੁੱਕੇ ਹਨ ਤੇ ਜੋ ਬਣਦੀ ਕਾਰਵਾਈ ਉਹ ਚੁੱਕੀ ਹੈ ਅ ਉਸ ਤੋਂ ਇਲਾਵਾ ਜਿਹੜਾ ਆਪਤੀ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਅਫੀਸਰ ਵੱਲੋਂ ਜੋ ਮਸਾਇਦਾ ਦੋਨੋਂ ਪਰਵਾਰਾਂ ਦੀ ਆ ਉਹ ਵੀ ਪੂਰੇ ਤੌਰ ਤੇ ਕੀਤੀ ਜਾ ਰਹੀ ਹੈ ਫਿਰ ਵੀ ਜਿਹੜੀ ਸਾਡੀਆਂ ਸਾਰੇ ਲੋਕਾਂ ਨੂੰ ਇਹ اپੀਲ ਹੈ ਜਿਹੜਾ ਫੋਟੋਸਪੋਰਟੋ ਜੋ ਕਾਰਕ ਕਾਤੇ ਮਾਤੀ ਜੀ ਉੱਤੇ ਕੁਲੀ ਤੇ ਬਲੇ ਚੜਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਵਾਹ ਦੇ ਨਾਲ ਖੜੇ ਹਾਂ ਤੇ ਜਿਹੜਾ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਇਦਾਂ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅਸੀਂ ਸਾਰਾ ਜਸ਼ਨ ਸਚਾਵ ਕੰਮਾਂ ਤੇ ਮੈਨੂੰ ਤਾਂ ਪਤਾ ਲੱਗਿਆ ਵੀ ਜਦ ਕੋਈ ਹੈ ਨਾ ਅੱਲੇ ਸਾਨੂੰ ਤਾਂ ਜੀ ਆਫੀਸ਼ੀਅਲੀ ਆਪਾਂ ਤਾਂ ਇੱਥੇ ਦੇਖੋ ਡਿਊਟੀ ਦੇ ਹੈਗੇ ਬਾਕੀ ਸਾਡੇ ਜਿਹੜੇ ਲੋਕਲ ਆਫੀਸਰਸ ਐ ਸਬ ਰੀਜਨਲ ਨੇ ਉਹਦੇ ਡਿਊਟੀ ਹੈ ਉਹ ਸਾਰੇ ਇਸ ਹਾਮੇ ਨੂੰ ਦੇਖੋ ਮਾਹੌਲ ਕਿਹੋ ਜਿਹਾ ਹੈ ਬਿਲਕੁਲ ਠੀਕ ਹੈ ਜੀ ਪੀਸਫੁਲ ਹੈ ਕੋਈ ਐਸੀ ਗੱਲ ਨਹੀਂ ਆ ਮੇਰੇ ਲੋਕਲ ਜਿਹੜੇ ਹੈਗੇ ਆਪਣੇ ਕਾਉਂਸਲਰ ਵੀ ਆ ਬਹੁਤ ਜਿਹੜੇ ਨਾਗਰਿਕ ਵੀ ਸਾਡੇ ਨਾਲ ਇਹ ਨੋਟਾਈਮ ਜਿਹੜੀ ਆ ਸਰਵਨਟ ਮੁਗੀ ਜਿੱਥੇ ਨਾ ਬਰਕਰਾਰ ਰਹਿੰਦਾ। ਜਿਹੜਾ ਪੋਸਟਮਾਨ ਹੈ ਨਾ ਉਹ ਪੀਜੀਆਈ ਤੋਂ ਅੱਗੇ ਮੁਹੰਦੀ ਕਿੱਥੇ ਹੋਈ ਹੈ। ਨਹੀਂ ਜੋ ਉੱਥੇ ਹੀ ਹੁੰਦਾ। ਤੇ ਉਹ ਜਿੱਥੇ ਹੈ ਉੱਥੇ ਉਹਦਾ ਉਥੇ ਸੈਟੀ ਹੈ। ਉਹ ਜੇ ਨਾ ਹੋਵੇ ਫੇਰ ਹੁੰਦਾ। ਅਦਰਵਾਈਜ਼ ਜਿੱਥੇ ਉਹ ਪੇਸ਼ੈਂਟ ਨੂੰ ਆਉਂਦੀ। ਠੀਕ ਹੈ।